ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਬਾਰੇ ਕਿਸੇ ਨੂੰ ਵੀ ਨਹੀਂ ਸੀ ਪਤਾ, ਹਨਾ? ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ Sada Punjab ਵਾਲਿਆਂ ਨਾਲ ਕੰਮ, ਕਮਲ ਵਿੱਕੀ ਵੀਰ ਹੋਰਾਂ ਨਾਲ ਕੰਮ ਕਰਨ ਵਾਲੇ ਭੂਆ ਜੀ ਦੇ ਕਿੰਨੇ ਬੱਚੇ ਆ, ਜੋ ਕਿ ਅੱਜ ਹੀ ਆਪਾਂ ਨੂੰ ਪਤਾ ਲੱਗਿਆ ਤੇ ਤੁਸੀਂ ਥੰਬਨੇਲ ਦੇਖਿਆ ਹੀ ਆ, ਹਨਾ? ਪਹਿਲਾਂ ਆਪਾਂ ਉਹਨਾਂ ਦੀਆਂ ਵੀਡੀਓਜ਼ ਦੇਖਦੇ ਸੀ, ਹਨਾ? ਆਪਾਂ ਸਾਰਿਆਂ ਨੂੰ ਹੀ ਪਤਾ ਹੀ ਸੀਗਾ ਕਿ ਜਿਹੜੇ ਭੂਆ ਜੀ ਆ, ਹਨਾ, ਤੇ ਵੀ ਉਹਨਾਂ ਦੇ ਦੋ ਬੱਚੇ ਆ, ਹਨਾ, ਇੱਕ ਸ਼ੇਰਾ ਰਿਆੜ ਤੇ ਇੱਕ ਮਣੀ। ਆਪਾਂ ਸਾਰਿਆਂ ਨੂੰ ਹੀ ਓਬਵੀਅਸਲੀ ਪਤਾ ਹੀ ਸੀਗਾ, ਹਨਾ? ਤੇ ਫਿਰ ਉਸ ਤੋਂ ਬਾਅਦ ਮਣੀ ਭੈਣ ਦਾ ਵਿਆਹ ਹੋ ਗਿਆ ਸੀ ਤੇ ਸ਼ੇਰੇ ਵੀਰ ਦਾ ਵੀ ਵਿਆਹ ਹੋ ਗਿਆ ਸੀ। ਫਿਰ ਮਣੀ ਦਾ ਵਿਆਹ ਸਹਿਜ ਨਾਲ ਹੋਇਆ ਤੇ ਸ਼ੇਰੇ ਦਾ ਵਿਆਹ ਰਾਜਵਿੰਦਰ ਨਾਲ, ਤੇ ਉਹਨਾਂ ਦੇ ਇੱਕ ਬੇਬੀ ਵੀ ਸੀਗਾ ਫਤਿਹ, ਹਨਾ? ਤੇ ਆਪਾਂ ਨੂੰ ਇੱਦਾਂ ਨਹੀਂ ਪਤਾ ਸੀਗਾ ਕਿ ਉਹਨਾਂ ਦੇ ਤਿੰਨ ਬੱਚੇ ਆ ਭੂਆ ਜੀ ਦੇ, ਹਨਾ? ਉਹ ਅੱਜ ਹੀ ਆਪਾਂ ਨੂੰ ਪਤਾ ਚੱਲਿਆ ਕਿ ਭੂਆ ਜੀ ਦੇ 3 ਬੱਚੇ ਆ ਤੇ ਮੈਂ ਦੋ ਭੂਆ ਜੀ ਦੇ ਬੇਟੀਆਂ ਵਾ, ਇੱਕ ਭੂਆ ਜੀ ਦੇ ਬੇਟਾ ਵਾ, ਜੋ ਕਿ ਉਹਨਾਂ ਦੀ ਵੱਡੀ ਬੇਟੀ ਆ, ਉਸ ਦਾ ਨਾਮ ਹੈਗਾ ਰਮਨ, ਠੀਕ ਹੈ ਜੀ। ਤੇ ਉਹ ਵੀਡੀਓ ਦੇ ਵਿੱਚ ਕਿਉਂ ਨਹੀਂ ਆਉਂਦੇ? ਕਿਉਂਕਿ ਉਹ ਇਸ ਟਾਈਮ ਯੂਕੇ ਦੇ ਵਿੱਚ ਆ, ਉਹ ਬਾਹਰ ਆ। ਉਹ ਜਦੋਂ ਉਹਨਾਂ ਨੇ YouTube start ਵੀ ਨਹੀਂ ਸੀ ਕੀਤਾ, ਉਦੋਂ ਦੇ ਹੀ ਉਹ ਬਾਹਰ ਆ। ਵਿਆਹ ਤੋਂ ਬਾਅਦ ਉਹ ਬਾਹਰ ਚਲੇ ਗਏ ਸੀਗੇ ਤੇ ਉਦੋਂ ਉਹ ਸੋਸ਼ਲ ਮੀਡੀਆ 'ਤੇ ਭੂਆ ਜੀ ਹੋਣੀ ਮਤਲਬ ਕਿ ਨਹੀਂ ਸੀ ਆਏ, ਇਸ ਕਰਕੇ ਉਹਨਾਂ ਨੂੰ ਕਿਸੇ ਵੀਡੀਓ ਦੇ ਵਿੱਚ ਨਹੀਂ ਸੀ ਲਿਆ ਗਿਆ, ਹੈ ਨਾ? ਨਹੀਂ ਆਏ ਵੀਡੀਓ ਦੇ ਵਿੱਚ, ਕਿਸੇ ਨੂੰ ਪਤਾ ਵੀ ਨਹੀਂ। ਤੇ ਅਜੇ ਕੋਈ ਉਹਨਾਂ ਦੀ ਵੀਡੀਓਜ਼ ਵੀ ਨਹੀਂ ਸਾਹਮਣੇ ਆਈ, ਭੂਆ ਜੀ ਹੋਰਾਂ ਨੇ ਨਹੀਂ ਅਪਲੋਡ ਕੀਤੀ। ਤੇ ਉਹਨਾਂ ਨੇ ਅੱਜ ਇੱਕ ਵਲੋਗ ਪਾਇਆ ਸੀ, ਉਸ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਅਕਤੂਬਰ ਨਵੰਬਰ ਦੇ ਵਿੱਚ ਰਮਨ ਭੈਣ ਆਊਗੀ, ਫਿਰ ਉਸ ਦੀ ਸਾਰੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਡੇ ਨਾਲ ਮਿਲਾਵਾਂਗੇ ਵੀ, ਹੈ ਨਾ? ਉਹਨਾਂ ਦੇ ਬੇਟੇ ਨਾਲ ਵੀ ਮਿਲਾਇਆ ਜਾਊਗਾ, ਠੀਕ ਹੈ ਜੀ। ਤੇ ਫਿਰ ਉਹਨਾਂ ਨੇ ਦੱਸਿਆ ਸੀ ਕਿ ਅਕਤੂਬਰ ਜਾਂ ਨਵੰਬਰ ਦੇ ਵਿੱਚ ਆਉਣਗੇ। ਹਾਲੇ ਉਹਨਾਂ ਨੂੰ ਗੁਪਤ ਹੀ ਰੱਖਿਆ ਹੋਇਆ ਉਹਨਾਂ ਨੇ, ਜੋ ਕਿ ਉਹਨਾਂ ਦੇ ਫੈਮਿਲੀ ਮੈਂਬਰਸ ਆ ਜਾਂ ਜੋ ਉਹਨਾਂ ਤੋਂ ਪਤਾ ਹੀ ਹੈ ਜਾਂ ਜਾਣ ਪਹਿਚਾਣ ਵਾਲੇ ਆ, ਸਾਰਿਆਂ ਨੂੰ ਪਤਾ ਹੀ ਹੈ ਕਿ ਵੀ ਮਣੀ ਹੋਰੀ ਦੋ ਭੈਣਾਂ ਵਾ। ਪਰ ਜਿਹੜੀ ਉਹਨਾਂ ਦੀ YouTube ਦੀ ਫੈਮਿਲੀ ਆ, ਉਹਨਾਂ ਨੂੰ ਇਸ ਚੀਜ਼ ਦਾ ਅੱਜ ਹੀ ਪਤਾ ਚੱਲਿਆ, ਕਿਉਂਕਿ ਅੱਜ ਉਹਨਾਂ ਨੇ ਇੱਕ ਵਲੌਗ ਪਾਇਆ ਸੀ ਜਿਸ ਵਿੱਚ ਉਹਨਾਂ ਨੇ ਸ਼ੇਰੀ ਵੀਰ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਸੀਗੀਆਂ। ਆਪਾਂ ਵੀ ਕੱਲ੍ਹ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਸ ਵਿੱਚ ਆਪਾਂ ਦੱਸਿਆ ਸੀ ਕਿ ਸ਼ੇਰਾ ਵੀਰ ਬਾਹਰ ਗਿਆ ਹੋਇਆ, ਕਿਉਂਕਿ ਉਹਨਾਂ ਦੀਆਂ ਗੱਲਾਂ ਤੋਂ ਪਤਾ ਚੱਲਿਆ ਸੀਗਾ, ਹਨਾ? ਕਿਉਂਕਿ ਜਿਹੜੀ ਆਪਾਂ ਵੀਡੀਓ ਵੇਖੀ ਸੀਗੀ ਚੰਡਾਲ ਨੂੰਹਾਂ ਵਾਲੀ, ਉਸ ਵਿੱਚ ਰਾਜਵਿੰਦਰ ਭੈਣ ਨੇ ਕਿਹਾ ਸੀਗਾ ਕਿ ਵੀ ਮੇਰੇ ਹਸਬੈਂਡ ਬਾਹਰ ਗਏ ਹੋਏ ਆ। ਸੋ ਉਹ ਕਿਸੇ ਵੀਡੀਓ ਦੇ ਵਿੱਚ ਵੀ ਨਹੀਂ ਸੀ ਆਉਂਦੇ ਤੇ ਜਦੋਂ ਆਪਣੇ ਜੰਗ ਲੱਗੀ ਸੀਗੀ ਤੇ ਉਦੋਂ ਵੀਰ ਨੇ ਇੱਕ ਵੀਡੀਓ ਪਾਈ ਸੀ ਕਿ ਸੁੱਖ ਦਾ ਸੁਨੇਹਾ ਹਮੇਸ਼ਾ ਹੁੰਦਾ ਰਹੇ ਪੰਜਾਬ ਦਾ ਜੋ ਗੀਤ ਹੈ, ਇਸ ਉੱਤੇ ਵੀਡੀਓ ਪਾਈ ਸੀ। ਇਸ ਦਾ ਕੀ ਮਤਲਬ ਆ ਕਿ ਵੀਰ ਬਾਹਰ ਸੀ, ਉਹ ਇਸ ਇੱਥੇ ਨਹੀਂ ਸੀ। ਤੇ ਹੁਣ ਉਹਨਾਂ ਨੇ ਇੱਕ ਫੈਮ ਵਲੌਗ ਪਾਇਆ ਜਿਸ ਵਿੱਚ ਉਹਨੂੰ ਦੱਸਿਆ ਕਿ ਵੀਰ ਜੀ ਬਾਹਰ ਨਹੀਂ, ਸ਼ੇਰਾ ਵੀਰ ਦੁਬਈ ਗਏ ਹੋਏ ਆ, ਹਨਾ। ਪਹਿਲਾਂ ਵੀ ਵੀਰ ਸ਼ੇਰਾ ਵੀਰਾ ਵੀ ਬਾਹਰ ਹੀ ਸੀਗਾ, ਫਿਰ ਉਹ ਇੱਥੇ ਆ ਗਏ ਸੀ ਤੇ ਫਿਰ ਹੁਣ ਫਿਰ ਉਹ ਬਾਹਰ ਚਲੇ ਗਏ ਆ, ਹਨਾ। ਤੇ ਫਿਰ ਜਿਹੜੀ ਉਹਨਾਂ ਦੀ ਬੇਟੀ ਆ ਰਮਨ, ਉਹ ਵੀ ਯੂਕੇ ਦੇ ਵਿੱਚ ਆ ਤੇ ਮਣੀ ਤੇ ਸਹਿਜ ਵੀ ਯੂਕੇ ਦੇ ਵਿੱਚ ਹੀ ਆ। ਸਾਰੀ ਫੈਮਿਲੀ ਹੀ ਇਹਨਾਂ ਦੀ ਬਹੁਤ ਵਧੀਆ ਵਾ ਤੇ ਸਾਰੇ ਹੀ ਇਹ YouTube ਉੱਤੇ ਕੰਮ ਕਰਦੇ ਆ, ਹਨਾ। ਤੇ ਆਪਾਂ ਸਾਰੇ ਹੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਆ, ਦੇਖਦੇ ਆ ਤੇ ਇਦਾਂ ਹੀ ਸਾਰੇ ਉਹਨਾਂ ਨੂੰ ਸਪੋਰਟ ਕਰੋ, ਠੀਕ ਹੈ ਜੀ। ਤੇ ਬਹੁਤ ਜਲਦ ਸ਼ੇਰੇ ਦੀ ਦੂਸਰੀ ਭੈਣ ਸਿਸਟਰ ਦੇ ਨਾਲ ਵੀ ਮਿਲਾਇਆ ਜਾਊਗਾ, ਹਨਾ। ਤੇ ਸਾਰੇ ਜਾਣੇ ਮੁਬਾਰਕਬਾਦ ਦਿਓ ਉਹਨਾਂ ਨੂੰ, ਕਿਉਂਕਿ ਸਹਿਜ ਮਣੀ ਦੇ ਘਰ ਬੇਬੀ ਬੁਆਏ ਹੋਇਆ ਵਾ, ਹਨਾ, ਤੇ ਸ਼ੇਰਾ ਵੀਰਾ ਦੁਬਈ ਗਿਆ ਵਾ। ਸਾਰੇ ਜਾਣੇ ਉਹਨਾਂ ਨੂੰ ਜਾ ਕੇ ਮੁਬਾਰਕਬਾਦ ਜ਼ਰੂਰ ਦਿਓ ਜੀ। ਜੇਕਰ ਤੁਹਾਨੂੰ ਵਧੀਆ ਲੱਗੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।